ਕੂਲਰ ਦੇ ਕੋਲ ਤੇ ਥੋੜ੍ਹੀਆਂ ਇੱਟਾਂ ਜਿਹੀਆਂ ਪਈਆਂ ਸੀ, ਉੱਥੇ ਮਿਲਿਆ ਕੱਲ੍ਹ।
ਹਸਪੀਟਲ ਦੇ ਅੰਦਰੋਂ ਮਿਲਿਆ ਜੀ?
ਅੰਦਰੋਂ ਮਿਲਿਆ।
ਜੀ, ਤੇ ਫਿਰ ਅੱਗੇ ਤੁਸੀਂ ਕੀ ਕੀ ਤੁਹਾਨੂੰ ਪਤਾ ਕਿਵੇਂ ਲੱਗਾ ਕਿ ਕੀ ਕਾਰਵਾਈ ਕੀਤੀ?
ਉਹ ਉਹ ਇਹ ਲੜਕਾ ਗਿਆ ਸੀ ਜੀ, ਗੁਰਦੇਵ ਸਿੰਘ, ਮੇਰਾ ਜਿਹੜਾ ਇੰਪਲਾਈ ਹੈ, ਉਧਰ ਕੋਈ ਕੰਮ ਗਿਆ ਸੀ ਉੱਤੇ। ਉਹਨੇ ਆ ਕੇ ਦੱਸਿਆ ਕਿ ਡਾਕਟਰ ਸਾਹਿਬ, ਇੱਥੇ ਆਹ ਪਿਆ ਤੇ ਸਮੈਲ ਆ ਰਹੀ ਹੈ। ਅਸੀਂ ਜਦ ਦੇਖਿਆ ਤਾਂ ਅਸੀਂ ਫਿਰ ਮੈਂ ਇਹ ਕਿਹਾ ਵੀ ਦੇਖੋ ਭਾਈ, ਆਪਾਂ ਨੂੰ ਇਹ ਅ, ਪੁਲਿਸ ਨੂੰ ਦੱਸਣਾ ਚਾਹੀਦਾ। ਇਸ ਕਰਕੇ ਮੈਂ ਐਸਐਚਓ ਸਾਹਿਬ ਨੂੰ ਇਨਫੋਰਮ ਕੀਤਾ। ਉਹਨਾਂ ਨੇ ਕਿਹਾ ਤੁਸੀਂ ਐਫ ਆਈ ਆਰ ਲਿਖਾ ਦਿਓ। ਫਿਰ ਮੈਂ ਜਾ ਕੇ ਐਫ ਆਈ ਆਰ ਲਿਖਾ ਦਿੱਤੀ।
ਅਹ ਕੀ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਜਿਹੜਾ?
ਹਾਂ, ਮੈਂ ਐਫ ਆਈ ਆਰ ਮੇਰੀ ਉਹ ਸਾਹਿਬ ਮਨਮੋਹਨ ਸਿੰਘ ਨੇ, ਜਿਹੜੇ ਇਨਵੈਸਟੀਗੇਟਿੰਗ ਅਫਸਰ ਹੈ, ਉਹਨਾਂ ਨੇ ਸਾਰੀ ਮੇਰੀ ਬਿਆਨ ਲਿਖ ਲਏ ਤੇ ਉਹਨਾਂ ਨੇ ਅਸੀਂ ਕਿਹਾ ਵੀ ਜਿਹੜਾ ਵੀ ਕੁਝ ਕਾਰਵਾਈ ਹੈ, ਤੁਸੀਂ ਇਹਦੀ ਛ- ਅਹ ਛਾਣਬੀਨ ਕਰੋ।
ਡਾਕਟਰ ਸਾਹਿਬ, ਅਹ ਤੁਸੀਂ ਦੇਖਣ ਤੋਂ ਤੁਹਾਨੂੰ ਪਤਾ ਲੱਗਦਾ ਹੋਊਗਾ ਸੀ ਕਿ ਪ- ਪੁਰਾਣਾ
ਉਹ ਨਹੀਂ, ਪੁਰਾਣਾ ਸੀ ਜੀ, ਮਤਲਬ ਅਮ, ਖੂਨ ਸੁੱਕਿਆ ਹੋਇਆ ਸੀ।
ਖੂਨ ਸੁੱਕਿਆ ਹੋਇਆ ਸੀ।
ਬੱਚੇ ਤੇ ਵੀ ਅਹ, ਉਹ ਨਹੀਂ ਸੀ, ਤਾਜ਼ਾ ਨਹੀਂ ਸੀ।
ਸੀਸੀਟੀਵੀ ਲੱਗਿਆ ਹੋਇਆ ਉਸ
ਨਹੀਂ, ਉੱਥੇ ਨਹੀਂ ਲੱਗਿਆ ਹੋਇਆ।
ਆਲੇ ਦੁਆਲੇ ਸੀਸੀਟੀਵੀ ਤਾਂ ਪ- ਪੁਲਿਸ ਜਾਂਚ ਕਰ ਸਕਦੀ ਹੈ।
ਹੈਗਾ, ਹਾਂ, ਉੱਧਰ ਦੇਖ ਕੇ ਜੀ ਆ ਕੇ।
ਹੂੰ।
ਜੀ ਸਰ, ਜਿਹੜੀ ਰਾਤ ਅ, ਇੱਕ ਇਨਫੋਰਮੇਸ਼ਨ ਮਿਲੀ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਅ, ਰਾਤ ਸਾਨੂੰ ਡਾਕਟਰ ਰਾਜਵੰਤ ਸਿੰਘ ਨੇ ਜੀ ਇੱਥੇ, ਉਹਨਾਂ ਦਾ ਪਾਲ ਨਰਸਿੰਗ ਹੋਮ ਹੈ ਸਰਕੂਲਰ ਰੋਡ ਤੇ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਉਹਨਾਂ ਦੀ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਬਾਈ ਦਰਜ ਕਰੀ ਹੈ, ਇਕਾਨਵੇਂ ਤੇ ਚੁਰਾਨਵੇਂ ਬੀ ਐਨ ਐਸ ਦੋ ਹਜ਼ਾਰ ਤੇਈ ਦੀਆਂ ਧਾਰਾਵਾਂ। ਉਹਨਾਂ ਸਟੇਟਮੈਂਟ ਦਿੱਤੀ ਹੈ ਵੀ ਉਹਨਾਂ ਦਾ ਹਸਪੀਟਲ ਹੈ ਜੀ, ਪ੍ਰਮਿਸਿਸ ਦੇ ਅੰਦਰ ਹੀ ਹੈ ਵੈਸੇ, ਉੱਥੇ ਹੀ ਉਹਨਾਂ ਦਾ ਮਕਾਨ ਹੈ ਪਿਛਲੇ ਪਾਸੇ, ਮੂਹਰਲੇ ਪਾਸੇ ਹਸਪੀਟਲ ਹੈ, ਸਾਰਾ ਕਵਰਡ ਹੈ ਜੀ ਉਹ। ਉਹਦੀ ਅ, ਬਾੜ ਕਹਿੰਦੇ ਨੇ ਉਹ, ਬਾੜ ਦੀ ਬੈਕ ਸਾਈਡ ਤੇ ਕੂਲਰ ਦੇ ਕੋਲ ਜੀ ਭਰੂਣ, ਮਨੁੱਖੀ ਬੱਚੇ ਦਾ ਭਰੂਣ ਮਿਲਿਆ ਜੀ, ਪੂਰਾ ਤਿਆਰ ਹੀ ਹੈ ਤਕਰੀਬਨ, ਗਲਿਆ ਸੜਿਆ ਸੁੰਡ ਚੱਲਦੇ ਸੀ ਉਹਦੇ ਜੀ। ਐਫ ਆਈ ਆਰ ਦਾ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਜੀ। ਕੋਈ ਸਤਾਈ ਦਸ ਨੂੰ ਸਾਡੇ ਕੋਲ ਪੇਟ ਦਰਦ ਤੇ ਉਲਟੀਆਂ ਟੱਟੀਆਂ ਕਾਰਨ ਦਾਖਲ ਕਰਾਈ ਸੀ ਉਹਦੇ ਮਾਤਾ ਪਿਤਾ। ਸਵੇਰੇ ਉਹਨੂੰ ਛੁੱਟੀ ਹੋ ਗਈ ਸੀ, ਉਹਦੇ ਉੱਪਰ ਉਹਨਾਂ ਨੇ ਡਾਊਟ ਕੀਤਾ। ਅਸੀਂ ਰਾਤ ਨੂੰ ਮੁਲਾਹਜ਼ਾ ਮੌਕਾ ਕੀਤਾ, ਐਫ ਐਸ ਐਲ ਦੀ ਆਪਣੀ ਟੀਮ ਬੁਲਾਈ ਸੀ ਜੀ। ਉਹਨਾਂ ਨੇ ਆ ਕੇ ਸਪੋਟ ਦੀ ਇਨਸਪੈਕਸ਼ਨ ਕੀਤੀ ਹੈ ਸਾਰੀ ਤੇ ਤਫਤੀਸ਼ ਕਰ ਰਹੇ ਹਾਂ ਤੇ ਹੁਣ ਪੋਸਟਮਾਰਟਮ ਕਰਾਵਾਂਗੇ ਜੀ। ਭਰੂਣ ਹੈ ਜਿਹੜਾ ਉਹ ਮੋਰਚਰੀ 'ਚ ਰਾਤ ਰਖਵਾਤਾ ਸੀ ਅਸੀਂ।
ਕੋਈ ਸ਼ੱਕ?
ਸਤਾਈ ਦਸ ਨੂੰ।
ਠੀਕ ਹੈ ਜੀ।
ਵੀ ਹੋ ਸਕਦਾ ਹੈ ਵੀ ਉਹ ਉਹਦੇ ਨਾਲ ਰਿਲੇਟਡ ਹੋਵੇ ਨਹੀਂ ਜੀ, ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਕੋਈ ਪਤਾ? ਠੀਕ ਹੈ।
ਠੀਕ ਹੈ ਜੀ।